ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Rav News channel. ਕਰੋੜਾਂ ਰੁਪਏ ਦੀ ਬੋਲੀ ਲਗਾ ਕੇ ਸ਼ਰਾਬ ਦੇ ਠੇਕੇ ਲੈਣ ਵਾਲੇ ਠੇਕੇਦਾਰਾਂ ਨੇ ਨਿਰਧਾਰਤ ਸਮੇਂ ਦੇ ਅੰਦਰ ਪੈਸੇ ਜਮ੍ਹਾਂ ਨਹੀਂ ਕਰਵਾਏ। ਅਬਕਾਰੀ ਅਤੇ ਕਰ ਵਿਭਾਗ ਨੇ ਸੱਤ ਠੇਕੇਦਾਰਾਂ ਅਤੇ ਉਹਨਾਂ ਦੀਆਂ ਕੰਪਨੀਆਂ ਨੂੰ ਬਲੈਕ ਲਿਸਟ ਕਰ ਦਿੱਤਾ। ਸਭ ਤੋਂ ਵੱਧ ਬੋਲੀ ਲਗਾਉਣ ਵਾਲਿਆਂ ਅਤੇ ਅਲਾਟੀਆਂ ਵੱਲੋਂ ਨਿਲਾਮੀ ਦੇ ਨਿਯਮਾਂ ਅਤੇ ਸ਼ਰਤਾਂ ਦੀ ਪਾਲਣਾ ਕਰਨ ਵਿੱਚ ਅਸਫਲ ਰਹਿਣ ਨੂੰ ਗੰਭੀਰਤਾ ਨਾਲ ਲਿਆ ਗਿਆ ਹੈ। ਸੈਕਟਰ ਬਾਈ ਬੀ ਮਾਰਕੀਟ ਦਾ ਠੇਕਾ ਨੌਂ ਕਰੋੜ ਰੁਪਏ ਜਿਸ ਵਿੱਚ ਵਿਕਿਆ ਸੀ, ਜਦੋਂ ਕਿ ਸੈਕਟਰ ਬਾਈ ਬੀ ਹਿਮਾਲਿਆ ਮਾਰਗ ਦਾ ਠੇਕਾ ਚੌਦਾਂ ਕਰੋੜ ਸਤਾਨਵੇਂ, ਇੰਡਸਟਰੀਅਲ ਏਰੀਆ ਦਾ ਠੇਕਾ ਪੰਦਰਾਂ ਕਰੋੜ, ਜਦੋਂ ਕਿ ਸ਼ਿਵਾਲਿਕ ਗਾਰਡਨ ਨੇੜੇ ਦੇ ਠੇਕੇ ਦੀ ਬੋਲੀ ਚਾਰ ਕਰੋੜ ਸਤਾਨਵੇਂ ਲੱਖ ਰੁਪਏ ਵਿੱਚ ਲਗਾਈ ਗਈ ਸੀ। ਆਬਕਾਰੀ ਨੀਤੀ ਦੋ ਹਜ਼ਾਰ ਪੱਚੀ ਛੱਬੀ ਅਨੁਸਾਰ ਕਾਫੀ ਸਮਾਂ ਦਿੱਤੇ ਜਾਣ ਦੇ ਬਾਵਜੂਦ ਉਪਰੋਕਤ ਅਲਾਟੀਆਂ ਨੇ ਲੋੜੀਂਦੀ ਸੁਰੱਖਿਆ ਰਕਮ ਜਮ੍ਹਾਂ ਨਹੀਂ ਕਰਵਾਈ, ਜਿਸ ਕਾਰਨ ਨਿਰਪੱਖ ਨਿਲਾਮੀ ਪ੍ਰਕਿਰਿਆ ਵਿੱਚ ਵਿਘਨ ਪਿਆ। ਇਹ ਗੰਭੀਰਤਾ ਅਤੇ ਵਿੱਤੀ ਇਰਾਦੇ ਦੀ ਘਾਟ ਨੂੰ ਵੀ ਦਰਸਾਉਂਦਾ ਹੈ ਅਤੇ ਇਸ ਕਾਰਨ ਵਿਅਕਤੀਆਂ, ਇਕਾਈਆਂ ਨੂੰ ਭਵਿੱਖ ਦੀਆਂ ਨਿਲਾਮੀਆਂ ਦਾ ਅਲਾਟਮੈਂਟ ਪ੍ਰਕਿਰਿਆ ਵਿੱਚ ਹਿੱਸਾ ਲੈਣ ਤੋਂ ਰੋਕਣ ਲਈ ਬਲੈਕ ਲਿਸਟ ਕਰਨ ਦਾ ਫੈਸਲਾ ਲਿਆ ਗਿਆ। ਉਪਰੋਕਤ ਵਿਅਕਤੀਆਂ, ਸੰਸਥਾਵਾਂ ਨੂੰ ਕਾਲੀ ਸੂਚੀ ਵਿੱਚ ਪਾਉਣ ਸੰਬੰਧੀ ਜਾਣਕਾਰੀ ਸਾਰੇ ਰਾਜਾਂ, ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਬਕਾਇਆ ਰਕਮਾਂ ਦੀ ਵਸੂਲੀ ਲਈ ਭੇਜ ਦਿੱਤੀ ਗਈ ਹੈ। ਧੰਨਵਾਦ।